मणि महेश की जय। देवों के देव की जय। महादेव की जय।
ਹਰ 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 ਘਰ ਘਰ ਮਹਾਦੇਵ।
ਜੈ ਹੋ ਮਹਾਦੇਵ। ਪਾਣੀ ਰੱਖਿਆ।
ਓ ਸ਼ੰਕਰ ਭਗਵਾਨ ਕੀ ਜੈ। ਡਮਰੂ ਵਾਲੇ ਬਾਬਾ ਜੀ ਤੁਹਾਡੀ ਸਦਾ ਹੀ ਜੈ। ਓ ਸ਼ੰਕਰ ਭਗਵਾਨ ਕੀ ਜੈ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਓ ਸ਼ੰਕਰ ਭਗਵਾਨ ਬਾਬਾ ਬਰਕਤ ਪਾਓ ਸਾਰੇ।
ਕੀ ਜੈ।
ਆਪ ਹਲੋ ਭਾਜੀ, ਬੋਲੋ ਸਾਰੇ ਇਧਰ ਧਿਆਨ ਰੱਖੇਗਾ।
बोल शंकर परिवार की, बाबा डमरू वाले की।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
बाबा डमरू वाले की, बाबा बर्फानी की, बाबा नीलकंठ की, बाबा मणि महेश की, बाबा अमरनाथ की, बाबा उज्जैन की, बाबा महाकाल की, देवों के देव की, महादेव की जय। करे वीर बजरंगे, हर महादेव।
ਸਤਿ ਸ਼੍ਰੀ ਅਕਾਲ ਜੀ, ਹਰ ਹਰ ਮਹਾਦੇਵ ਜੀ। ਅੱਜ ਪਿਛਲੇ ਜਿਹੜੇ ਕੁਝ ਸਮੇਂ ਤੇ ਕੁਝ ਸਮੇਂ ਤੋਂ ਇਹ ਲੰਗਰ ਲਾ ਰਹੇ ਆ, ਅਸੀਂ ਅੱਜ ਇੱਥੇ ਪਹੁੰਚੇ ਆ ਮੰਡੀ ਦੇ ਵਿੱਚ। ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਲਵਲੀ ਭਾਈ ਨੇ, ਜਿਹੜੇ ਸਾਡੇ ਇੱਥੋਂ ਦੇ ਮੰਡੀ ਦੇ ਆੜ੍ਹਤੀ ਹੈ, ਕਿ ਜਿਹੜੀ ਸ਼ਿਵਰਾਤਰੀ ਆ, ਥੋੜ੍ਹਾ ਟਾਈਮ ਹੋਇਆ ਪਹਿਲਾਂ ਲੰਘ ਕੇ ਗਈ ਆ, ਤੇ ਉਹਦੇ ਸੰਬੰਧ ਵਿੱਚ ਅੱਜ ਇਹਨਾਂ ਨੇ ਇੱਥੇ ਲੰਗਰ ਲਗਾਇਆ ਸ਼ਿਵਰਾਤਰੀ ਦੇ। ਚਲੋ ਇਹਨਾਂ ਦਾ ਸਾਰੇ ਹੀ ਜਿਹੜੇ ਸਾਡੇ ਭਾਰਤ ਵਾਸੀ ਆ, ਬਹੁਤ ਹੀ ਉਤਸ਼ਾਹ ਨਾਲ ਮਨਾਉਂਦੇ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ, ਤੇ ਇਸ ਨੂੰ ਅੱਜ ਇਹਨਾਂ ਨੇ ਜਿਹੜਾ ਮੰਡੀ ਦੇ ਵਿੱਚ ਲੰਗਰ ਨੂੰ ਲੰਗਰ ਲਗਾਇਆ, ਤੇ ਲਵਲੀ ਭਾਜੀ ਨੂੰ ਬਹੁਤ ਵਧਾਈਆਂ ਜੀ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਇਹਨਾਂ ਲੰਗਰ ਲਗਾਇਆ।
ਭਾਜੀ, ਇਸ ਤਰ੍ਹਾਂ ਕਿ ਹਰ ਸਾਲ ਹੀ ਇਹ ਮੰਡੀ ਦੇ ਸਹਿਯੋਗ ਨਾਲ ਸ਼ਿਵਰਾਤਰੀ ਮਨਾਈ ਦੀ ਹੈ ਤੇ ਇਸ ਸਾਲ ਵੀ ਮਹਾਰਾਜ ਦੀ ਹੁਕਮ ਨਾਲ ਬਹੁਤ ਵਧੀਆ ਪ੍ਰੋਗਰਾਮ ਕੀਤਾ ਵਾ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਹਰ ਸਾਲ ਇਸੇ ਤਰ੍ਹਾਂ ਹੀ ਮੰਡੀ ਦੇ ਮਿਹਰ ਭਰੇ ਹੱਥ ਰੱਖੇ ਤੇ ਅਸੀਂ ਮਨਾਉਂਦੇ ਰਹੀਏ।
ਅੱਜ ਸਮੂਹ ਮੰਡੀ ਆੜ੍ਹਤੀ ਯੂਨੀਅਨ ਵੱਲੋਂ ਤੇ ਸਮੂਹ ਆੜ੍ਹਤੀ ਭਰਾਵਾਂ ਭਰਾਵਾਂ ਵੱਲੋਂ ਮੰਡੀ ਵਿੱਚ ਸ਼ਿਵਰਾ ਸ਼ਿਵਰਾਤਰੀ ਦੇ ਅ, ਉਪਲਕਸ਼ ਵਿੱਚ ਅ, ਇੱਕ ਭੰਡਾਰਾ ਕੀਤਾ ਗਿਆ ਤੇ ਉਸ ਦੇ ਉਪਲਕਸ਼ ਵਿੱਚ ਮਹਾ ਸ਼ਿਵਰਾਤਰੀ ਦੀ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਮੈਂ ਵਧਾਈ ਦੇਣਾ।
ਉਹ ਇੱਥੇ ਹੀ ਹੋਣਾ ਉਹਨਾਂ ਨੇ।
शिव का वंदन किया करो, अजी शिव का वंदन किया करो जी। राम भजो जी, राम भजो, अजी राम भजो जी, राम भजो जी। शिव की महिमा बड़ी है न्यारी, भोले की महिमा है न्यारी। सुनो ध्यान ते सब नर नारी, शिव के ब्याह की।
हम भी बाराती है नाथ की बारात के, भूतों परेतों को लाया शंभू साथ में। ठुमका लगा दो जरा तुम भी इस बात पे, कितने प्यारे लग रहे शिव गौरा एक साथ में। डीजे बजाएंगे, सबको नचाएंगे, डीजे बजाएंगे, सबको नचाएंगे, इतना तो चलता है। मेरे महादेव का विवाह है, नाचना तो बनता है। मेरे महादेव का विवाह है, नाचना तो बनता है। की वाह वाह क्या बात है, शादी में शामिल हुई पूरी कायनात है। ऋषि मुनि देव तीनों लोक रहे नाच हैं, पता चल रहा है शिवरात्रि की।
ਪਹਿਲੇ ਤੇ ਜੈ ਸ਼ੰਕਰ ਕੀ, ਭੋਲੇਨਾਥ ਕੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਦੇ ਮੁਬਾਰਕਾਂ। ਭੋਲੇ ਸ਼ੰਕਰ ਦੇ ਸ਼ਿਵਰਾਤਰੀ ਦੇ ਮਹਾ ਉਤਸਵ ਤੇ ਅਸੀਂ ਅੱਜ ਵੱਲਾ ਸਬਜ਼ੀ ਮੰਡੀ ਤੇ ਸਾਰੇ ਆੜ੍ਹਤੀ ਭਰਾ ਮਿਲ ਕੇ ਅਸੀਂ ਇਹ ਲੰਗਰ ਦਾ ਆਯੋਜਨ ਕੀਤਾ ਹੈ। ਅਸੀਂ ਹਮੇਸ਼ਾ ਕਾਫੀ ਸਾਲਾਂ ਤੋਂ, ਤੀਹ ਪੱਚੀ ਸਾਲਾਂ ਤੋਂ ਆਪਾਂ ਇਹ ਲੰਗਰ ਲਗਾ ਰਹੇ ਹਾਂ। ਸਾਰੇ ਮਿਲ ਕੇ ਆੜ੍ਹਤੀ ਭਰਾ ਅਸੀਂ ਸ਼ਿਵਰਾਤਰੀ ਦਾ ਲੰਗਰ ਲਗਾਈਦਾ ਹੈ ਤੇ ਭੋਲੇਨਾਥ ਦੀ ਕਿਰਪਾ ਨਾਲ ਇਹ ਵੱਲਾ ਸਬਜ਼ੀ ਮੰਡੀ ਵਿੱਚ ਅਸੀਂ ਚਾਹਾਂਗੇ ਕਿ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਲਗਾਉਂਦੇ ਰਹੀਏ। ਕਮ ਸੇ ਕਮ ਆਪਣੇ ਸਾਰੇ ਆੜ੍ਹਤੀ ਭਰਾਵਾਂ ਨੇ, ਜੋ ਕਿ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਬਹੁਤ ਹੀ ਵੱਡਾ ਸਹਿਯੋਗ ਹੈ ਇਸ ਲੰਗਰ ਵਿੱਚ ਵੀ। ਤੇ ਇਸ ਅੱਜ ਜਿਹੜਾ ਦਿਨ ਹੈ, ਬਹੁਤ ਹੀ ਵੱਡਾ ਦਿਨ ਹੈ। ਅਸੀਂ ਸ਼ਿਵਰਾਤਰੀ ਦੇ ਕੁਝ ਦਿਨਾਂ ਬਾਅਦ ਹੀ ਇਹ ਆਯੋਜਨ ਕਰਦੇ ਹਾਂ। ਅੱਜ ਅਸੀਂ ਇੱਕ ਵਾਰੀ ਫੇਰ ਭੋਲੇ ਸ਼ੰਕਰ ਦੀ ਚਰਨਾਂ 'ਚ ਆਰਾਧਨਾ ਕਰਨੇ ਆ ਕਿ ਇਹ ਸਾਡੇ ਨਾਲ ਜਿਹੜਾ ਅਸੀਂ ਆਪਾਂ ਸਾਰੇ ਆੜ੍ਹਤੀ ਭਰਾ ਇੱਥੇ ਕੰਮ ਕਰਨੇ ਆ, ਕੰਮ ਕਰਨ ਵਾਲੇ ਮਜ਼ਦੂਰ ਵੀ, ਇਹ ਸਾਰੇ ਰਲ ਮਿਲ ਕੇ ਇਸ ਆਪਣਾ ਤਿਉਹਾਰ ਨੂੰ ਮਨਾਉਂਦੇ ਰਹੀਏ ਹਰ ਸਾਲ।
ਭੋਲੇ ਭੋਲੇ ਬਾਬਾ ਕਿਰਪਾ ਬਣਾਏ ਰੱਖਣ ਤੇ ਇਸ ਤਰ੍ਹਾਂ ਸੇਵਾ।
ਔਰ ਭੋਲੇ ਬਾਬਾ ਕੀ ਕਿਰਪਾ ਸਾਰਿਆਂ ਉੱਪਰ ਬਣੀ ਰਵੇ। ਬੋਲੋ ਸ਼ੰਕਰ ਪਰਿਵਾਰ ਕੀ ਜੈ, ਭੋਲੇਨਾਥ ਕੀ ਜੈ।
ਜੈ ਜੈ।
ਕਿਆ ਬਾਤ।
मणि महेश की, देवों के देव की, महादेव की।